ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਬਾਈ ਇਲੈਕਸ਼ਨ ਉਪ ਚੋਣ ਤਰਨ ਤਾਰਨ ਦੇ ਵਿੱਚ ਜਿਹੜੀ ਹੋ ਰਹੀ ਆ, ਤੇ ਆਪਾਂ ਪਿਛਲੇ ਦਿਨੀ ਵੀ ਕਵਰ ਕੀਤਾ ਸੀ ਤੇ ਇੱਕ ਵਾਰ ਫੇਰ ਅੱਜ ਆਪਾਂ ਤਰਨ ਤਾਰਨ ਦੇ ਵਿੱਚ ਖੜੇ ਆ, ਸ਼ਹਿਰ ਦੇ ਵਿੱਚ ਖੜੇ ਆ। ਅੱਜ ਦੀਆਂ ਜਿਹੜੀਆਂ ਆਪਣੀਆਂ ਲਾਈਵ ਤਸਵੀਰਾਂ ਸ਼ਹਿਰ ਤੋਂ, ਆਪਣੇ ਨਾਲ ਸ਼ਹਿਰ ਵਾਸੀ ਜਿਹੜੇ ਜੁੜੇ ਆ ਤੇ ਇਥੋਂ ਦੀ ਗਰਾਊਂਡ ਜ਼ੀਰੋ ਦੀ ਜਿਹੜੀ ਰਿਪੋਰਟ ਆ, ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਰਾਜ ਕੁਮਾਰ ਰੀਟਾ, ਵਾਲਮੀਕੀ ਆਦਿ ਧਰਮ ਸਮਾਜ ਤੋਂ ਰਾਸ਼ਟਰੀ ਸੰਚਾਲਕ।
ਬਾਈ ਜੀ, ਜੇਕਰ ਗੱਲ ਕਰੀਏ ਤਾਂ ਇੱਕ ਉਪ ਚੋਣ ਹੋ ਰਹੀ ਆ, ਹਾਲਾਂਕਿ ਇਹ ਦੁਖਦਾਈ ਉਪ ਚੋਣ ਕਹਿ ਸਕਦੇ ਆ ਆਪਾਂ, ਕਿਉਂਕਿ ਜਦੋਂ ਵੀ ਕਿਸੇ ਦੇ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ, ਸੋਹਲ ਸਾਹਿਬ ਐਮਐਲਏ ਸੀ ਇੱਥੋਂ ਦੇ ਮੌਜੂਦਾ, ਉਹ ਚਲੇ ਗਏ ਤੇ ਉਹਨਾਂ ਤੋਂ ਬਾਅਦ ਜਿਹੜੀ ਇਹ ਉਪ ਚੋਣ ਹੋ ਰਹੀ ਆ, ਤੇ ਕਿਹੋ ਜਿਹੇ ਹਾਲਾਤ ਆ, ਪਹਿਲਾਂ ਤਾਂ ਉਹ ਗੱਲ ਕਰੀਏ ਜਾਂ ਸਰਕਾਰ ਦੀ ਗੱਲ ਕਰੀਏ, ਪਿਛਲੇ 4 ਸਾਲਾਂ ਦੇ ਕੰਮਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਕੰਮ ਆ ਜਿਹੜੇ 4 ਸਾਲਾਂ 'ਚ ਹੋਏ ਆ?
2022 ਤੋਂ ਇਹ ਸਰਕਾਰ ਬਣੀ ਆ ਜੀ ਆਮ ਪਾਰਟੀ ਦੀ, ਤੇ ਇਸ ਹਲਕਾ ਤਰਨ ਤਾਰਨ ਦੇ ਵਿੱਚ ਉਪ ਚੁਣਾਵ ਦੇ ਵਿੱਚ ਤੇ ਜਿਹੜੇ ਹੁਣ ਇਹ ਆ ਗਏ ਆ ਨਾ, ਇਹਦੇ ਤੋਂ ਪਹਿਲੋਂ ਨਹੀਂ ਦਿਖੇ ਕੋਈ ਵੀ। ਅੱਛਾ। ਨਾ ਤੇ ਇੱਥੇ ਕੋਈ ਕੰਮ ਹੋਇਆ ਪੂਰੇ ਹਲਕੇ 'ਚ ਖਾਸ ਕਰਕੇ, ਤੇ ਜਿਹੜਾ ਇਹਨਾਂ ਦਾ ਕੈਂਡੀਡੇਟ ਹੈ ਉਹ ਹੀ ਨਹੀਂ ਇਹਨਾਂ ਦਾ ਆਪਣਾ ਹੈਗਾ।
ਅੱਛਾ, ਗੱਲ ਤੁਸੀਂ ਕਿਹਨਾਂ ਦੀ ਕਰਦੇ ਹੋ, ਮੌਜੂਦਾ ਸਰਕਾਰ ਦੀ ਕਰ ਰਹੇ ਹੋ?
ਮੌਜੂਦਾ ਸਰਕਾਰ ਦੀ ਗੱਲ ਕਰਨ ਦੇ ਜੀ, ਹੋਰ ਕਿਹਦੀ ਗੱਲ ਕਰਨੀ? ਸਰਕਾਰ ਦੀਆਂ ਨਲਾਇਕੀਆਂ ਵਾ। ਜਦੋਂ ਸਰਕਾਰ ਨੇ ਵਿਕਾਸ ਕਰਾਇਆ ਹੁੰਦਾ ਤੇ ਇੰਨਾ ਜ਼ੋਰ ਲਾਉਣ ਦੀ ਇਹਨਾਂ ਨੂੰ ਕੀ ਲੋੜ ਸੀ? ਉਹ ਤੇ ਸਮੇਂ ਦੇ ਹਿਸਾਬ ਨਾਲ ਚਲੋ ਡਾਕਟਰ ਸੋਹਲ ਜਿਹੜਾ ਨਾ ਦੁਖਦਾਈ ਘਟਨਾ ਵਾਪਰੀ ਵੀ ਉਹਨਾਂ ਦਾ ਦੇਹਾਂਤ ਹੋ ਗਿਆ, ਔਰ ਉਹ ਵਧੀਆ ਬੰਦੇ ਸੀ, ਕੰਮ ਭਾਵੇਂ ਕਰਾਇਆ ਨਹੀਂ ਕਰਾਇਆ, ਕਿਸੇ ਦਾ ਬੁਰਾ ਨਹੀਂ ਕੀਤਾ। ਜਦੋਂ ਦਾ ਇਹ ਵੀਰ ਨੂੰ ਲਾਇਆ ਨਾ ਹਲਕਾ ਇੰਚਾਰਜ, ਜਿਹਨੂੰ ਟਿਕਟ ਦਿੱਤੀ, ਹਾਂਜੀ। ਉਦੋਂ ਤੋਂ ਲਾ ਕੇ ਜਿਹੜੇ ਇਹਦੇ ਭਮੱਕੜ ਆ ਨਾ, ਉਹਨਾਂ ਨੇ ਬੜਾ ਕੁਝ ਸ਼ਹਿਰ 'ਚ ਕੀਤਾ। ਕਈ ਬੰਦੇ ਜਿਹੜੇ ਕੱਚੇ ਮੁਲਾਜ਼ਮ ਸੀ, ਉਹਨਾਂ ਨੂੰ ਨੌਕਰੀਆਂ ਤੋਂ ਹਟਾਤਾ, ਠੀਕ ਹੈ ਜੀ। ਕਈਆਂ ਨਾਲ ਅਤਿਆਚਾਰ ਕਰਨ ਦੇ, ਕਈਆਂ ਨੂੰ ਇਹ ਧਮਕੀਆਂ ਦੇਣ ਦੇ ਵੀ ਸਾਨੂੰ ਵੋਟ ਨਾ ਪਾਈ ਤੇ ਤੁਸੀਂ ਆਪਣਾ ਹਿਸਾਬ ਲਾ ਲਿਓ ਤੁਸੀਂ।
ਅੱਛਾ, ਧਮਕਾ ਵੀ ਰਹੇ ਆ?
ਧਮਕਾ ਰਹੇ। ਹਰਮੀਤ ਸਿੰਘ ਤੇ ਹਰ ਸਟੇਜ ਤੇ ਇੰਜ ਉਂਗਲਾਂ ਖੜੀਆਂ ਕਰ ਕਰਕੇ ਧਮਕੀਆਂ ਲਾਉਂਦਾ ਜੀ।
ਨਹੀਂ, ਸੰਧੂ ਸਾਹਿਬ ਤਾਂ ਕਹਿੰਦੇ ਕਿ ਅਸੀਂ ਕੰਮ ਹੀ ਬਹੁਤ ਕੀਤੇ ਇਸ ਤੋਂ ਪਹਿਲਾਂ, ਲੋਕ ਮੈਨੂੰ ਕੰਮਾਂ ਦੇ ਆਧਾਰ ਤੇ ਵੋਟ ਪਾ ਰਹੇ।
ਉਹ ਜਿਹੜੇ ਕੰਮ ਕੀਤੇ ਸੀ ਨਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈਗੇ ਸੀ। ਉਸ ਟਾਈਮ ਤੇ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ 200 ਕਰੋੜ ਰੁਪਈਆ ਦਿੱਤਾ ਸੀ ਸ਼ਹਿਰ ਦੇ ਵਿਕਾਸ ਵਾਸਤੇ, ਹਲਕੇ ਦੇ ਵਿਕਾਸ ਵਾਸਤੇ। ਉਹ ਟਾਈਮ ਤੇ ਕੰਮ ਹੋਏ ਆ। ਜਦੋਂ ਦੀ ਆਮ ਪਾਰਟੀ ਦੀ ਸਰਕਾਰ ਬਣੀ ਨਾ, ਉਦੋਂ ਦਾ ਕੋਈ ਕੰਮ ਹੋਇਆ ਹੀ ਨਹੀਂ। ਨਾ ਕਦੀ ਸੋਹਲ ਸਾਹਿਬ ਘੁੰਮੇ ਆ ਤੇ ਨਾ ਕਦੀ ਉਹਨਾਂ ਦੇ ਭਮੱਕੜ। ਬਸ ਇਹਨਾਂ ਨੇ ਜਿਹੜੇ ਇਹਨਾਂ ਨੇ ਸਰਪੰਚ ਬਣਾਏ ਸੀ ਨਾ, ਉਹ ਵੀ ਇਹਨਾਂ ਨੇ ਪੈਸੇ ਲੈ ਲੈ ਕੇ ਬਣਾਏ ਸੀ।
ਨਹੀਂ, ਮਾਨ ਸਾਹਿਬ ਦੇ ਵੀ ਇੱਥੇ ਮੈਨੂੰ ਲੱਗਦਾ ਦੋ ਤਿੰਨ ਗੇੜੇ ਹੋ ਗਏ। ਸੀਐਮ ਮੁੱਖ ਮੰਤਰੀ ਸਾਹਿਬ ਦੀ ਜੇ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਸੀ ਕਿ ਜੇਕਰ ਜਿਸ ਪਾਰਟੀ ਦਾ ਐਮਐਲਏ ਹੋਊਗਾ, ਜੇਕਰ ਸਰਕਾਰ ਵੀ ਉਹਨਾਂ ਦੀ ਹੋਵੇ ਤਾਂ ਕੰਮ ਬਹੁਤ ਜ਼ਿਆਦਾ ਹੁੰਦੇ ਆ। ਮੈਨੂੰ ਲੱਗਦਾ ਇੱਥੇ ਤਾਂ 4 ਸਾਲ ਪਹਿਲਾਂ ਵੀ ਸੋਹਲ ਸਾਹਿਬ ਉਸੇ ਪਾਰਟੀ ਨਾਲ ਸੰਬੰਧਿਤ ਸੀ। ਕਿੰਨੇ ਕੁ ਕੰਮ ਆ ਜਿਹੜੇ ਸੋਹਲ ਸਾਹਿਬ ਨੇ ਕੀਤੇ?
ਸੋਹਲ ਸਾਹਿਬ ਨੇ ਇੱਕ ਕੰਮ ਵੀ ਨਹੀਂ ਜੋ ਕੀਤਾ, ਸਿਰਫ ਉਹਦੀ ਸ਼ਰਾਫਤ ਇਹ ਸੀ ਵੀ ਉਹਨੇ ਕਿਸੇ ਨਾਲ ਧੱਕਾ ਵੀ ਨਹੀਂ ਕੀਤਾ। ਅੱਛਾ। ਸੋਹਲ ਸਾਹਿਬ ਬੰਦੇ ਵਧੀਆ, ਪਰ ਕੰਮ ਉਹਨੇ ਕੋਈ ਨਹੀਂ ਕੀਤਾ। ਮਾਨ ਸਾਹਿਬ ਭਾਵੇਂ ਹੁਣ 10 ਗੇੜੇ ਲਾ ਲੈਣ, ਭਾਵੇਂ 100 ਗੇੜਾ ਲਾ ਲੈਣ, ਉਪ ਚੁਣਾਵ ਤੋਂ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇਸ ਪਾਰਟੀ ਨੂੰ ਨਕਾਰਤਾ ਇਸ ਹਲਕੇ ਦੇ ਲੋਕਾਂ ਨੇ। ਇਹਨਾਂ ਨੂੰ ਨਾ ਤੇ ਇੱਥੋਂ ਵੋਟ ਹੀ ਮਿਲਣੀ ਤੇ ਨਾ ਸਪੋਰਟ ਹੀ ਮਿਲਣੀ ਆ। ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਸਰਕਾਰ ਜਾ ਰਹੀ ਆ ਜੀ। ਮਾਨ ਸਾਹਿਬ ਮੁੜ ਕੇ ਦਿੱਲੀ ਨੂੰ ਆਪਣਾ ਚੱਲਣਗੇ, ਐ ਨੂੰ ਨਹੀਂ ਚੱਲਦੇ। ਹੁਣ ਜਿੰਨੇ ਬੰਦੇ ਦਿੱਲੀ ਤੋਂ ਲਿਆ ਲਿਆ ਕੇ ਪੰਜਾਬ ਦੀਆਂ ਸਾਰੀਆਂ ਗਤੀਵਿਧੀਆਂ ਚਲਾਉਣ ਡੇ ਆ, ਮਾਨ ਸਾਹਿਬ ਨੂੰ ਆਪ ਦੇ ਹੜ੍ਹਾਂ ਦਾ ਹੀ ਜਦੋਂ ਆਏ ਸੀ ਤਾਂ ਉਦੋਂ ਮਾਨ ਸਾਹਿਬ ਬਿਮਾਰ ਹੋ ਕੇ ਲੰਮੇ ਪੈ ਗਏ। ਇਹਨਾਂ ਕਿਹੜਾ ਹੜ੍ਹਾਂ 'ਚ ਕੰਮ ਕੀਤਾ? ਹੜ੍ਹਾਂ 'ਚ ਤਾਂ ਸੁਖਬੀਰ ਸਿੰਘ ਬਾਦਲ ਹੀ ਇਕੱਲਾ ਘੁੰਮਦਾ ਰਿਹਾ, ਹੋਰ ਕੋਈ ਪਾਰਟੀ ਨਹੀਂ ਆਈ ਹੜ੍ਹਾਂ 'ਚ।
ਜੇਕਰ ਗੱਲ ਕਰੀਏ ਕਾਂਗਰਸ ਦੀ ਕਰੀਏ, ਅੱਜ ਵਿਰੋਧੀ ਧਿਰ ਦੇ ਵਿੱਚ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਕੁਝ ਇਸ ਤਰ੍ਹਾਂ ਦੇ ਬਿਆਨ ਵੀ ਦੇ ਦਿੰਦੇ ਆ, ਜਿਵੇਂ ਕਿ ਉਹਨਾਂ ਨੇ ਕੱਲ ਇੱਕ ਅਨੁਸੂਚਿਤ ਜਾਤੀਆਂ ਨੂੰ ਲੈ ਕੇ ਉਹਨਾਂ ਨੇ ਇੱਕ ਬਿਆਨ ਦਿੱਤਾ, ਰੰਗ ਨੂੰ ਲੈ ਕੇ ਜਾਂ ਇੱਕ ਜਾਤੀ ਕਾਸਟ ਨੂੰ ਟਾਰਗੇਟ ਕੀਤਾ। ਉਹਨਾਂ ਦੇ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਰਾਜਾ ਵੜਿੰਗ ਐਡਾ ਵਧੀਆ ਲੀਡਰ ਤੇ ਪੰਜਾਬ ਪ੍ਰਧਾਨ ਆ। ਅਸੀਂ ਵਾਲਮੀਕੀ ਸਮਾਜ ਨਾਲ, ਮਜ਼੍ਹਬੀ ਸਿੱਖ ਪੰਜਾਬ ਸਰਕਾਰ ਹੈਗੇ ਸਾਡੀ ਕੌਮ। ਇਹ ਜਿਹੜੇ ਰਾਜਾ ਵੜਿੰਗ ਦੇ ਬਿਆਨ ਹੈ ਤੇ ਸਾਡੀ ਕੌਮ ਦੇ ਵੈਸੇ ਖਿਲਾਫ ਦੇਣ ਡਿਆ, ਇਸ ਹਿਸਾਬ ਨਾਲ ਤੇ ਵੋਟ ਲੈਣ ਦੇ ਹੱਕਦਾਰ ਹੀ ਨਹੀਂ ਹੈਗੇ, ਕਿਉਂਕਿ ਜਿਹੜੇ ਇਹਨਾਂ ਨੇ ਬਿਆਨ ਦਿੱਤੇ ਆ ਨਾ, ਬਿਲਕੁਲ ਨਿਕੰਮੇ ਬਿਆਨ ਦਿੱਤੇ। ਇੱਕ ਸਾਡੇ ਦੁੱਖ ਲੱਗਾ, ਸਾਡੇ ਦਿਲ ਦੇ ਉੱਤੇ ਬਹੁਤ ਦੁੱਖ ਲੱਗਾ ਜਿਹੜੇ ਇਹਨਾਂ ਬਿਆਨ ਦਿੱਤੇ ਸਾਡੇ ਸਮਾਜ ਬਾਰੇ, ਕਿਉਂਕਿ ਸਾਡੀ ਕੌਮ ਦੇ ਸਿਰ ਤੇ ਤੇ ਕਾਂਗਰਸ ਜਿੱਤਦੀ ਆਉਂਦੀ, ਜਿਹੜੀਆਂ ਵੀ ਜਿੱਤਦੇ, ਛੋਟੀਆਂ ਕਾਸਟਾਂ ਦੇ ਸਿਰ ਤੋਂ ਹੀ ਇਹ ਸਰਕਾਰਾਂ ਬਣਦੀਆਂ। ਇਹ ਜਿਹੜੇ ਆ ਨਾ ਬਿਆਨਬਾਜ਼ੀ ਦਿੰਦੇ, ਇਹ ਕਿਸੇ ਨੂੰ ਰੋਟੀ ਥੋੜਾ ਦਿੰਦੇ ਆ। ਜੋ ਬੂਟਾ ਸਿੰਘ ਗ੍ਰਹਿ ਮੰਤਰੀ ਸੀ, ਉਹਦੇ 'ਚ ਕੋਈ ਕਲਾ ਹੈਗੀ, ਉਹਦੇ 'ਚ ਕੋਈ ਲਾਇਕ ਬੰਦਾ ਜਿਹਨੂੰ ਐਡਾ ਵੱਡਾ ਰੁਤਬਾ ਮਿਲਿਆ, ਇਹਨਾਂ ਨੇ ਥੋੜਾ ਦਿੱਤਾ। ਉਹ ਤੇ ਉਸ ਟਾਈਮ ਦੀ ਸਰਕਾਰ ਸੀ, ਇੰਦਰਾ ਗਾਂਧੀ ਦੀ ਸਰਕਾਰ ਲਾ ਲਓ ਜਾਂ ਕਾਂਗਰਸ ਦੀ ਲਾ ਲਓ, ਉਸ ਸਮੇਂ ਦੀ ਸਰਕਾਰ ਨੇ ਉਹਦੀ ਕਦਰ ਕੀਤੀ ਆ, ਇਹਨਾਂ ਨੇ ਨਹੀਂ ਕੋਈ ਕੀਤਾ। ਇਹਨਾਂ ਨੇ ਚੰਨੀ ਬੈਠਾ ਸੀਗਾ ਤੇ ਸਾਰੇ ਭੱਜ ਗਏ, ਪਾਰਟੀ ਛੱਡ ਕੇ ਭੱਜ ਗਏ ਚੰਨੀ ਦਾ ਕਰਕੇ। ਜਾਖੜ ਸਾਹਿਬ ਨਿਕਲ ਗਏ, ਸਿੱਧੂ ਸਾਹਿਬ ਨਿਕਲ ਗਏ, ਕਹਿੰਦੇ ਜੀ ਸਾਡੇ ਪੈਰਾਂ ਦੀ ਜੁੱਤੀ ਸਾਡੇ ਸਿਰ ਤੇ ਰੱਖਦੀ। ਇਹ ਤੇ ਲੋਕ ਸਾਡੇ ਲੋਕਾਂ ਨੂੰ ਚੰਗਾ ਹੀ ਨਹੀਂ ਸਮਝਦੇ। ਚੰਨੀ ਸਾਹਿਬ ਇੱਕ ਵਧੀਆ ਇਨਸਾਨ ਸੀ, ਉਹਨੇ ਬਹੁਤ ਵਧੀਆ ਕੰਮ ਕੀਤੇ। ਸਭ ਤੋਂ ਆਉਂਦਿਆਂ ਸਾਰ ਹੀ ਉਹਨੇ ਲੋਕਾਂ ਦੇ ਬਿੱਲ ਮਾਫ ਕੀਤੇ। ਕੋਈ ਵੀ ਲਾ ਲਓ, ਕਿਸੇ ਧਰਮ ਦਾ ਨਹੀਂ, ਉਹਨਾਂ ਹਰ ਧਰਮ ਦਾ ਮਤਲਬ ਕਿ ਸਵਾਗਤ ਕੀਤਾ, ਹਰ ਧਰਮ ਦੇ ਮਤਲਬ ਸ਼ਲਾਘਾ ਕੀਤੀ ਉਹਨਾਂ ਨੇ। ਇਹ ਰਾਜਾ ਵੜਿੰਗ ਦੇ ਬਿਆਨ ਤੇ ਬਹੁਤ ਗਲਤ ਹੈ ਜੀ, ਇਹਨਾਂ ਨੂੰ ਚਾਹੀਦਾ।
ਜੇਕਰ ਬਾਈ ਜੀ ਗੱਲ ਕਰੀਏ ਤਾਂ ਇੱਕ ਲਹਿਰ ਉੱਠਦੀ ਹੁੰਦੀ ਸੀ, ਜਿਵੇਂ ਇਸ ਤੋਂ ਪਹਿਲਾਂ ਇੱਕ ਲਹਿਰ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਐਮਪੀ ਬਣਦੇ ਆ, ਉਹਨਾਂ ਦਾ ਹਲਕਾ ਤਰਨਤਾਰਨ ਵੀ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਆਉਂਦਾ, ਤੇ ਇਸ ਵਾਰ ਜਿਹੜੀ ਟਿਕਟ ਆ ਮਨਦੀਪ ਸਿੰਘ ਨੂੰ ਦਿੱਤੀ ਆ, ਸੰਨੀ ਦੇ ਬ੍ਰਦਰ ਨੂੰ ਦਿੱਤੀ ਆ, ਤੇ ਉਹਨਾਂ ਦੀ ਲਹਿਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਆਪਾਂ ਉਹਨਾਂ ਅੰਮ੍ਰਿਤਪਾਲ ਦਾ ਚਲੋ ਜਿਸ ਤਰ੍ਹਾਂ ਦਾ ਵੀ ਸੁਭਾਅ ਸੀ ਨਾ, ਜੋ ਵੀ ਉਹਨਾਂ ਨੇ ਜਿੱਤਿਆ ਉਸ ਟਾਈਮ ਲੋਕਾਂ ਨੇ ਉਹਨਾਂ ਦੀ ਲਹਿਰ ਦੇ ਵਿੱਚ ਉਹਨਾਂ ਨੂੰ ਕਾਮਯਾਬ ਕਰਤਾ। ਪਰ ਕੀ ਇੱਕ ਤਰਨ ਤਾਰਨ ਹਲਕਾ ਕੱਲਾ ਇਹੋ ਹੀ ਆ ਵੀ ਪੰਥ ਨੂੰ ਜਿੱਤ ਜਾਵਾ? ਪੰਥ ਸਾਰਿਆਂ ਦਾ, ਪੰਥ ਸਾਰਿਆਂ ਦਾ ਸਾਂਝਾ ਵਾ। ਇਹਦੇ ਵਿੱਚ ਹਰ ਕੌਮ ਜਿਹੜੀ ਉਹ ਪੰਥ ਦੇ ਨਾਲ ਜੁੜੀ ਆ ਜੀ, ਹਰ ਕੌਮ ਜਿਹੜੀ ਪੰਥ ਦੀ ਇੱਜ਼ਤ ਕਰਦੀ। ਇਹਦਾ ਮਤਲਬ ਜਿਹੜਾ ਬੰਦਾ ਕਿਤੇ ਉਹਨਾਂ ਨੂੰ ਟਿਕਟ ਮਿਲੇ, ਉਹ ਤਰਨ ਤਾਰਨ ਤੋਂ ਉਹਨੂੰ ਖਿਲਾਰ ਦੋ ਆਣ ਕੇ, ਮੁੜ ਕੇ ਜਿੱਤ ਕੇ ਤੇ ਕੰਮ ਕੋਈ ਨਾ ਕਰੇ। ਸਾਨੂੰ ਤੇ ਚਾਹੀਦਾ ਆਪਣੇ ਹਲਕੇ ਦਾ ਹੀ, ਪੰਥ ਨੂੰ ਮਾੜਾ ਨਹੀਂ ਕਹਿੰਦੇ, ਪੰਥ ਬਹੁਤ ਵਧੀਆ, ਅਸੀਂ ਪੰਥ ਦੇ ਨਾਲ ਚੱਲਣ ਵਾਲੇ ਆ। ਪਰ ਮੈਨੂੰ ਨਹੀਂ ਸਮਝ ਲੱਗਦੀ ਵੀ ਜਿਹੜੇ ਬੰਦੇ ਨੂੰ ਕਿਤੋਂ ਟਿਕਟ ਨਹੀਂ ਮਿਲਦੀ, ਉਹ ਤਰਨ ਤਾਰਨ ਤੇ ਖਿਲਾਰ ਦੋ ਜੀ, ਪੰਥਕ ਹਲਕਾ। ਇਹਦਾ ਮਤਲਬ ਸਭ ਤੋਂ ਸਾਨੂੰ ਏਡੇ ਕਮਜ਼ੋਰ ਸਮਝਦੇ ਆ ਕਿ ਇੱਥੇ ਜਿਹੜਾ ਮਰਜ਼ੀ ਆਣ ਕੇ ਖਲੋ ਜਾਵੇ ਤੇ ਜਿੱਤ ਕੇ ਗਾਂਹ ਜਾਵੇ।
ਤੇ ਉਸ ਤੋਂ ਆਪਾਂ ਅਗਲੀ ਗੱਲ ਕਰੀਏ, ਜੇਕਰ ਬੀਜੇਪੀ ਦੀ ਕਰੀਏ ਤਾਂ ਉਹ ਵੀ ਕਹਿੰਦੇ ਜਿਹੜਾ ਕੇਂਦਰ ਦੇ ਵਿੱਚ ਸਾਡੀ ਸਰਕਾਰ ਆ, ਜੇ ਇਸ ਵਾਰ ਸਾਡਾ ਉਮੀਦਵਾਰ ਜਿੱਤਦਾ ਤਾਂ ਜਿਹੜੀ ਅਸੀਂ ਵੀ ਪੰਜਾਬ ਦੀ ਜਿਹੜੀ ਬਹੁਤ ਮਦਦ ਜਿਹੜੀ ਕਰਾਂਗੇ। ਬੀਜੇਪੀ ਦੇ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ?
ਪਹਿਲੇ ਨੰਬਰ ਤੇ ਤੇ ਬੀਜੇਪੀ ਦੇ ਉਮੀਦਵਾਰਾਂ ਦੀ ਮੈਂ ਕੋਈ ਗੱਲ ਕਰ ਨਹੀਂ ਸਕਦਾ, ਦਿੱਲੀ ਤੀਕਰ ਹੀ ਹੈਗੇ ਜੀ, ਯੂਪੀ ਹਰਿਆਣੇ ਚ ਲਾ ਲਓ, ਬਿਹਾਰ ਚ ਲਾ ਲਓ, ਉਹ ਬਾਹਰ ਬਾਹਰ ਤੀਕਰ ਹੀ ਆ। ਪੰਜਾਬ ਨੂੰ ਅਜੇ ਤੱਕ ਦਿੱਤਾ ਕੀ ਜੀ ਮੋਦੀ ਸਾਹਿਬ ਨੇ? ਜਦੋਂ ਦਾ ਮੋਦੀ ਬਣਿਆ ਵਾ, ਉਹਨੇ ਤੇ ਦੇਸ਼ ਦਾ ਬੇੜਾ ਹੀ ਗਰਕ ਕਰਤਾ।
ਉਹ ਤਾਂ ਕਹਿੰਦੇ ਹੁਣ ਵੀ ਬੜਾ, ਜਿੱਦਾਂ ਹੜ੍ਹ ਆਏ ਸੀ, 12,000 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਗਏ।
ਤੇ ਕਾਗਜ਼ਾਂ 'ਚ ਹੀ ਦਿੱਤਾ ਵਾ, ਕਿਸੇ ਨੂੰ ਕੰਮ ਥੋੜਾ ਦਿੱਤਾ। ਉਹ ਮਾਨ ਸਾਹਿਬ ਤੇ ਇਲਜ਼ਾਮ ਲਾਉਣ ਡੇ ਵੀ ਮਾਨ ਸਾਹਿਬ ਨੂੰ ਅਸੀਂ ਦਿੱਤਾ। ਮਾਨ ਸਾਹਿਬ ਕਹਿੰਦੇ ਸਾਡੇ ਕੋਲ ਹੈਗਾ ਹੀ ਕੋਈ ਨਹੀਂ, ਫਿਰ ਗਿਆ ਕਿੱਥੇ ਆ ਪੈਸਾ? ਤੇ ਜਿੰਨਾ ਵੀ ਲਾਇਆ ਸੁਖਬੀਰ ਬਾਦਲ ਨੇ ਆਪਣੇ ਪੱਲਿਓਂ ਲਾਇਆ, ਔਰ ਉਹ ਬੰਦਾ ਇਕੱਲਾ ਹੀ ਹੈਗਾ ਜਿਹੜੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਦੀ ਮਦਦ ਵਾਸਤੇ ਅਗਾੜੀ ਆਇਆ। ਆਉਣ ਵਾਲੀ ਸਰਕਾਰ 2027 ਦੀ ਸ਼੍ਰੋਮਣੀ ਅਕਾਲੀ ਦਲ ਦੀ ਬਣਨੀ ਸੁਖਬੀਰ ਦੇ ਕੰਮਾਂ ਦੇ ਨਾਲ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ ਨਾਮ?
ਮੇਰਾ ਨਾਮ ਸਰਬਜੀਤ ਸਿੰਘ ਜੀ। ਮੈਂ ਆਦਿ ਵਾਲਮੀਕ ਧਰਮ ਸਮਾਜ ਦਾ ਵਾਈਸ ਜ਼ਿਲ੍ਹਾ ਪ੍ਰਧਾਨ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ 4 ਸਾਲ ਦੇ ਕੰਮਾਂ ਨੂੰ? ਕਿਉਂਕਿ ਮਾਨ ਸਾਹਿਬ ਪਹਿਲਾਂ ਹੀ ਕਹਿੰਦੇ ਹੁੰਦੇ ਸੀਗੇ ਵੀ ਜੇ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਜਿਹੜੇ ਵੋਟ ਮੰਗਣ ਦੀ ਵੀ ਨਹੀਂ ਲੋੜ ਪੈਣੀ। ਤੁਸੀਂ ਸਰਕਾਰ ਦੇ 4 ਸਾਲਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਮਾਨ ਸਾਹਿਬ ਨੇ ਜਦੋਂ ਸਰਕਾਰ ਬਣਾਉਣੀ ਸੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਚੁਟਕਲੇ ਵੀ ਸੁਣਾਊਂਗਾ, ਤੇ ਨਾ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਕਿਸੇ ਦੀਆਂ ਜਿਹੜੀਆਂ ਦਿੱਤੀਆਂ ਸਹੂਲਤਾਂ ਬੰਦ ਕਰਾਊਂਗਾ। ਸਭ ਤੋਂ ਪਹਿਲਾਂ ਤੇ ਇਹਨਾਂ ਨੇ ਗਰੀਬਾਂ ਦੇ ਉੱਤੇ ਆਣ ਕੇ ਡਾਕਾ ਮਾਰਿਆ। ਜਿਹੜੀ ਬਾਦਲ ਸਾਹਿਬ ਦੇ ਵੇਲੇ ਆਟਾ ਦਾਲ ਸਕੀਮ ਚੱਲਦੀ ਸੀ, ਜੋ ਕਿ ਲੋਕੀ ਬਹੁਤ ਸ਼ਲਾਘਾਯੋਗ ਕੰਮ ਸੀ ਤੇ ਲੋਕਾਂ ਦੇ ਘਰ ਭਰਦੇ ਸੀ, ਲੋਕਾਂ ਘਰੋਂ ਕਣਕ ਨਹੀਂ ਸੀ ਮੁੱਕਦੀ। ਤੇ ਇਹਨਾਂ ਨੇ ਆਉਂਦਿਆਂ ਪਹਿਲਾਂ ਆਟਾ ਦਾਲ ਸਕੀਮ ਬੰਦ ਕੀਤੀ, ਸੁਵਿਧਾ ਸੈਂਟਰ ਬੰਦ ਕਰਤੇ ਤੇ ਹੋਰ ਵੀ ਬਹੁਤ ਕੰਮ ਕੀਤੇ ਜਿਹੜੇ ਇਹਨਾਂ
ਨਹੀਂ, ਮਾਨ ਸਾਹਿਬ ਤਾਂ ਕਹਿੰਦੇ ਨੌਕਰੀਆਂ ਬਹੁਤ ਦੇ ਦਿੱਤੀਆਂ, 56,000 ਤੋਂ ਪਲੱਸ ਉਹ ਕਹਿੰਦੇ ਨੌਕਰੀਆਂ। ਤੁਹਾਡੇ ਇੱਥੇ ਏਰੀਏ 'ਚ ਜਾਂ ਤੁਹਾਡੇ ਮੁਹੱਲੇ 'ਚ ਕਿੰਨੇ ਕੁ ਜਵਾਕਾਂ ਨੂੰ ਜਿਹੜੀਆਂ ਨੌਕਰੀਆਂ ਮਿਲੀਆਂ?
ਮੈਂ ਕਹਿੰਦਾ ਜੀ, ਨੌਕਰੀ ਦਿੱਤੀ ਹੁੰਦੀ ਨਾ ਤੇ ਅੱਜ ਇਹਨਾਂ ਨੂੰ ਵੇਖੋ ਆਉਣ ਦੀ ਲੋੜ ਪੈਂਦੀ? ਤਰਨ ਤਾਰਨ ਦੇ ਵਿੱਚ ਕਦੀ ਮੁੱਖ ਮੰਤਰੀ ਨੂੰ ਲੋੜ ਨਹੀਂ ਪੈਂਦੀ, ਜੋ ਕਿ ਮੁੱਖ ਮੰਤਰੀ ਇਸ ਵੇਲੇ ਚਾਰ ਗੇੜੇ ਲਾ ਰਿਹਾ। ਅੱਛਾ। ਤੁਸੀਂ ਕੀ ਸਮਝਦੇ ਜੇ ਮੁੱਖ ਮੰਤਰੀ ਆਉਂਦੇ ਆ ਤੇ ਇਹਨਾਂ ਦਾ ਕੈਂਡੀਡੇਟ ਜਿੱਤ ਜੂਗਾ? ਕਦੀ ਨਹੀਂ ਜਿੱਤ ਸਕਦਾ, ਕਿਉਂਕਿ ਕੰਮ ਕੀਤੇ ਹੋਣ ਸਰਕਾਰ ਨੇ। ਅੱਜ ਬਾਦਲ ਸਾਹਿਬ ਨੇ ਵੇਖੋ ਹੜ੍ਹ ਪੀੜਤਾਂ ਲਈ ਕਿੰਨਾ ਕੁਛ ਕੀਤਾ, ਆਪਣੇ ਕੋਲੋਂ ਕੀਤਾ। ਇਹਨਾਂ ਨੂੰ ਬਦਨਾਮ ਕੀਤਾ ਗਿਆ ਕਿ ਇਹ ਜੀ ਐਸਜੀਪੀਸੀ ਦੇ ਪੈਸੇ ਵਰਤ ਰਹੇ ਆ, ਜੋ ਕਿ ਬਾਦਲ ਸਾਹਿਬ ਨੇ ਇਹ ਗੱਲ ਕਹੀ ਕਿ ਐਸਜੀਪੀਸੀ ਦੀ ਮਰਜ਼ੀ ਤੋਂ ਬਗੈਰ ਖੁਦ ਐਸਜੀਪੀਸੀ ਦਾ ਪ੍ਰਧਾਨ ਵੀ ਪੈਸਾ ਨਹੀਂ ਕਢਾ ਸਕਦਾ।
ਗੱਲ ਕਰੀਏ ਹਰਮੀਤ ਸੰਧੂ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ, ਉਹ ਕਹਿੰਦਾ ਵੀ ਮੈਂ ਜਿੰਨੇ ਕੰਮ ਹੋਏ ਆ ਹਲਕੇ ਦੇ ਇਸ ਤੋਂ ਪਹਿਲਾਂ ਵੀ ਮੈਂ ਹੀ ਕੀਤੇ ਆ। ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਉਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਕੀਤੇ ਕਿਹੜੀ ਸਰਕਾਰ 'ਚ ਆ। ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ, ਜੋ ਕਿ ਬਹੁਤ ਵਧੀਆ ਸੀ। ਇਹ ਉਹਨਾਂ ਨੇ ਹਰਮੀਤ ਸਿੰਘ ਨੇ 100 ਕਰੋੜ ਮੰਗਣਾ ਤੇ ਸੁਖਬੀਰ ਬਾਦਲ ਸਿੰਘ ਦਰਿਆ ਦਿਲ ਵਿਖਾਉਂਦੇ ਹੁੰਦੇ ਸੀ ਤੇ 200 ਕਰੋੜ ਦਿੰਦੇ ਹੁੰਦੇ। ਅੱਜ ਸ਼ਹਿਰ ਦੇ ਵਿੱਚ ਵੇਖੋ ਬਹੁਤ ਜ਼ਿਆਦਾ ਵਿਕਾਸ ਕੀਤਾ, ਐਮਐਲਏ ਸੀ ਹਰਮੀਤ ਸਿੰਘ ਸੰਧੂ, ਪਰ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ।
ਨਹੀਂ, ਜੇਕਰ ਸੋਹਲ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ 4 ਸਾਲਾਂ 'ਚ ਕਿੰਨੇ ਕੁ ਜਿਹੜੇ ਕੰਮ ਕੀਤੇ ਆ, ਕਿੰਨੇ ਕੁ ਤੁਹਾਡੇ ਕੋਈ ਪ੍ਰੋਜੈਕਟ ਇੱਧਰ ਲੱਗਿਆ ਹੋਵੇ, ਜਾਂ ਜੇਕਰ ਰੋਡਾਂ ਦੀ ਕਰਦੇ ਆ, ਜਿਵੇਂ ਕਹਿੰਦੇ ਅਸੀਂ 11,000 ਜਾਂ 13,000 ਕਿਲੋਮੀਟਰ ਸੜਕ ਬਣਾ ਦਿੱਤੀ, ਤੁਹਾਡੇ ਕਿੰਨੇ ਕੁ ਜਿਹੜੇ ਮੁਕੰਮਲ ਜਿਹੜੇ ਕੰਮ ਹੋਏ ਆ?
ਮੈਂ ਕਿਹਾ ਤੁਸੀਂ ਨਾ ਸਾਡੇ ਨਾਲੋਂ ਜ਼ਿਆਦਾ ਸਿਆਣੇ ਜੇ, ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਹਰ ਇੱਕ ਸ਼ਹਿਰ, ਹਰ ਇੱਕ ਗਲੀ ਨੁੱਕਰ ਦੇ ਉੱਤੇ ਜਾ ਕੇ ਵੇਖੋ ਤੁਸੀਂ, ਕਿੰਨੀਆਂ ਸੜਕਾਂ ਟੁੱਟੀਆਂ, ਪੱਚ ਲਾ ਰਹੇ ਆ।
ਨਾ ਕਿ ਸੜਕਾਂ ਬਣਾ ਰਹੇ ਆ। ਸੜਕ ਜਾ ਕੇ ਕੋਈ ਬੱਸ ਅੱਡੇ ਦੇ ਵਿੱਚ ਥੋੜਾ ਚਿਰ ਹੋਇਆ ਵਾ, ਕਾਫੀ ਹੱਲਾ ਹੋਇਆ, ਪੱਤਰਕਾਰਾਂ ਦੇ ਵਿੱਚ ਵੀ ਉਹ ਡਿਬੇਟ ਲੈਂਦੇ ਪਏ ਸੀ। ਉਹ ਤੇ ਸੜਕ ਕੀ ਬਣਾ ਰਹੇ ਆ, ਇੱਕ ਬਿਲਕੁਲ ਪਤਲੀ ਪਾਣੀ ਵਰਗੀ ਲੁੱਕ ਪਾ ਕੇ ਤੇ ਉਹ ਤੇ ਕੀ ਕਹਿ ਰਹੇ ਜੀ, ਸੜਕ ਦਾ ਵਿਕਾਸ ਕਰ ਰਹੇ ਆ। ਕਾਫੀ ਹੱਲਾ ਹੋਇਆ। ਜੇ ਇੰਨਾ ਕੰਮ ਚੱਜ ਨਾ ਕਰਨ, ਕਦੀ ਇਹ ਸਰਕਾਰਾਂ ਦੇ ਵਿੱਚ ਕਦੀ ਇਹੋ ਜਿਹਾ ਕੰਮ ਨਹੀਂ ਆਇਆ ਕਿ ਪਾਣੀ ਪਾ ਕੇ ਲੁੱਕ ਨੂੰ ਸੜਕ ਬਣਾਈ ਜਾਵੇ।
ਜਿੱਦਾਂ ਇੱਕ ਬਦਲਾਅ ਦੀ ਲਹਿਰ ਉੱਠੀ ਸੀ ਵੀ ਆਮ ਲੋਕਾਂ ਦੀ ਗੱਲਬਾਤ ਹੋਊਗੀ, ਲੱਗਦਾ ਨਹੀਂ ਕਿ ਆਮ ਲੋਕਾਂ ਦੀ ਗੱਲਬਾਤ ਹੁੰਦੀ?
ਦੇਖੋ ਜੀ, ਬਦਲਾਅ ਬਹੁਤ ਵਧੀਆ ਕੀਤਾ ਭਗਵੰਤ ਸਿੰਘ ਮਾਨ ਨੇ। ਸਰਕਾਰ ਬਣੀ, ਆਪਣਾ ਵਿਆਹ ਕਰਾਇਆ। ਜਿਹੜੇ ਉਹਦੇ ਐਮਐਲਏ ਸੀ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਸੀ, ਉਹਨਾਂ ਵਿਆਹ ਕਰਾ ਲਏ। ਇਹ ਬਦਲਾਅ ਜੀ।
ਹੋਰ ਕੋਈ ਬਦਲਾਅ ਜ਼ਿਆਦਾ ਦੇਖਣ ਨੂੰ ਨਹੀਂ ਮਿਲਿਆ?
ਬਦਲਾਅ ਕੀ ਵੇਖਣਾ ਚਾਹੁੰਦੇ ਤੁਸੀਂ? ਵੇਖੋ, ਸਰਕਾਰਾਂ ਬੜੀਆਂ ਆਈਆਂ, ਕਹਿੰਦੇ ਰਹੇ ਮਾੜੀ ਆ। ਵੇਖੋ ਜੀ, ਸਾਰਿਆਂ ਨੇ ਬਦਲਾਅ ਕੀਤਾ। ਕਾਂਗਰਸ ਨੂੰ ਮਾੜਾ ਕਿਹਾ ਗਿਆ, ਅਕਾਲੀਆਂ ਨੂੰ ਮਾੜਾ ਕਿਹਾ ਗਿਆ, ਤੇ ਅੱਜ ਦੀ ਸਰਕਾਰ ਕੀ ਕਹਿੰਦੇ ਸੀ ਕਿ ਸਰਕਾਰ ਆਮ ਪਾਰਟੀ ਦੀ, ਬਦਲਾਅ ਲਿਆਵਾਂਗੇ। ਬਦਲਾਅ ਲਿਆਂਦਾ ਲੋਕਾਂ ਨੇ। ਅੱਜ ਕੱਲ੍ਹ ਕਹਿਣਾ ਨਹੀਂ ਚਾਹੀਦਾ ਕਿ ਲੋਕੀ ਇਸ ਵੇਲੇ ਦੁਖੀ ਹੋਏ ਪਏ ਆ।
ਨਸ਼ੇ ਦਾ ਸੱਚ ਬਾਈ ਜੀ, ਵੱਡਾ ਮੁੱਦਾ ਸੀਗਾ, ਆਪਾਂ ਗੱਲ ਵੀ ਨਹੀਂ ਕੀਤੀ। ਨਸ਼ੇ ਦਾ ਤੁਹਾਡੇ ਸ਼ਹਿਰ ਦੇ ਵਿੱਚ ਗੱਲ ਕਰੀਏ ਤਾਂ ਕਿਵੇਂ ਰਿਹਾ?
ਚਲੋ, ਕਹਿਣਾ ਨਹੀਂ ਚਾਹੀਦਾ, ਜਿਹੜੇ ਕੈਂਡੀਡੇਟ ਆ ਆਮ ਪਾਰਟੀ ਦੇ ਬਹੁਤ ਵੱਡੇ ਸੀ ਤੇ ਅੱਜ ਉਹ ਬਦਲ ਕੇ ਚਲੇ ਗਏ ਆ ਤੇ ਉਹ ਆਪਣੇ ਆਪ ਨੂੰ ਦੁੱਧ ਧੋਤਾ ਕਹਿੰਦੇ ਆ। ਮਸ਼ੀਨ ਇਹਨਾਂ ਭਗਵੰਤ ਮਾਨ ਕੋਲ ਬਹੁਤ ਵਧੀਆ, ਉਹ ਸਰਫ ਪਾਉਂਦੇ ਵਧੀਆ ਏਜੀ ਵਾਲੀ ਤੇ ਕੱਢ ਕੇ ਬਾਹਰ ਲੈ ਆਉਂਦੇ ਆ।
ਸਾਫ਼ ਹੋ ਗਏ?
ਬਿਲਕੁਲ। ਇਹ ਪੁੱਛੋ ਤੁਸੀਂ ਆਮ ਪਾਰਟੀ ਦੇ ਭਗਵੰਤ ਮਾਨ ਨੂੰ ਕਿ ਆਉਣ ਵਾਲਾ ਸਮਾਂ ਕਿੱਥੇ ਜਾਣਾ ਵਾ।
ਹੋਰ ਵੀ ਬਾਈ ਗੱਲਬਾਤ ਲਈ ਮੌਜੂਦ ਆ, ਆਜੋ ਬਾਈ।
ਮੇਰਾ ਨਾਮ ਜੀ ਜੌਨ ਗਿੱਲ ਹੈ, ਮੈਂ ਵਾਲਮੀਕ ਸਮਾਜ ਸੰਘਰਸ਼ ਦਲ ਤੋਂ ਪੰਜਾਬ ਚੇਅਰਮੈਨ ਹਾਂ।
ਬਾਈ ਜੀ, ਕਿਵੇਂ ਦੇਖਦੇ ਹੋ ਜੇਕਰ ਸਰਕਾਰ ਅੱਜ ਦੇ ਸਮੇਂ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਆਪਾਂ, ਇਲੈਕਸ਼ਨ ਹੋ ਰਿਹਾ ਕੁਝ ਹੀ ਦਿਨਾਂ ਦੇ ਵਿੱਚ, ਜਿਹੜੀਆਂ ਵੋਟਾਂ, ਸਥਿਤੀ ਕੀ ਲੱਗਦੀ ਹੈ ਤਰਨਤਾਰਨ ਦੀ, ਸਥਿਤੀ ਸਾਫ਼ ਕੀ ਹੈ?
ਸਥਿਤੀ ਵੇਖੋ ਜੀ, ਜਿੰਨੇ ਜੋ ਕੀਤਾ ਆ ਉਹਨੂੰ ਉਹੀ ਮਿਲਣਾ ਵਾ। ਜੇ ਆਪਾਂ ਬੂਟਾ ਮੰਨ ਲਓ ਸੇਬ ਦਾ ਲਾਇਆ ਤੇ ਸੇਬ ਹੀ ਤੋੜਾਂਗੇ। ਜੇ ਇਹਨਾਂ ਨੇ ਕੰਮ ਕੀਤੇ ਹੋਏ ਤੇ ਇਹਨਾਂ ਆਟੋਮੈਟਿਕਲੀ ਜਿੱਤ ਜਾਣਾ ਵਾ। ਠੀਕ ਹੈ ਜੀ, ਕੰਮ ਕੋਈ ਨਹੀਂ ਹੋਇਆ ਸ਼ਹਿਰ ਦੇ ਵਿੱਚ, ਸਾਰਾ ਉਦਾਂ ਦਾ ਉਦਾਂ ਹੀ ਆ। ਜੇ ਆਪਾਂ ਕਹੀਏ ਵੀ ਉਹ ਹੋ ਗਿਆ, ਇਹ ਹੋ ਗਿਆ, ਜੇ ਤੁਸੀਂ ਸਾਡੇ ਗੱਲ ਕਰਦੇ ਜੇ ਕੰਮਾਂ ਕਾਰਾਂ ਦੀ, ਕੰਮਕਾਰ ਸਭ ਰੁਕੇ ਪਏ ਨੇ।
4 ਸਾਲਾਂ 'ਚ ਸਰਕਾਰ ਨੇ ਵਾਅਦੇ ਸੀ ਜਿਹੜੇ ਕੀਤੇ, ਕਿੰਨੇ ਕੁ ਵਾਅਦੇ ਜਿਹੜੇ ਪੂਰੇ ਹੋਏ?
ਵਾਅਦਾ ਵੂਦਾ ਕਿਸੇ ਨੇ ਕੋਈ ਪੂਰਾ ਨਹੀਂ ਜੀ ਕੀਤਾ। ਗੱਲ ਅੱਗੇ ਵੀਰ ਕਰਨ ਡਿਆ ਸੀ ਉਹ ਕਣਕ ਦੀ, ਆਟਾ ਦਾਲ ਦੀ। ਅਸੀਂ ਵੀ ਮਾੜੀ ਕਾਸਟ ਦੇ, ਛੋਟੀ ਕਾਸਟ ਦੇ ਹਾਂ, ਅਸੀਂ ਵੀ ਉਸੇ ਆਟੇ ਦਾਲ ਤੋਂ ਚੱਲਦੇ ਹਾਂ ਤੇ ਸਾਡਾ ਤੇ ਉਹ ਆਟਾ ਦਾਲ ਵੀ ਬੰਦ ਹੋਇਆ ਪਿਆ ਅਜੇ ਦੇ ਡਿਪੂਆਂ ਤੋਂ। ਹਾਂਜੀ।
ਜੇਕਰ ਗੱਲ ਸੋਹਲ ਸਾਹਿਬ ਦੀ ਕਰੀਏ ਤਾਂ 4 ਸਾਲਾਂ 'ਚ ਕੋਈ ਤੁਹਾਡਾ ਕੋਈ ਮਜ਼ਦੂਰ ਤਬਕੇ ਦਾ ਕੋਈ ਮਸਲਾ, ਕੋਈ ਉਹਨਾਂ ਨੇ ਕੋਈ ਤੁਹਾਡੇ ਮਸਲੇ ਤੇ ਬੋਲੇ ਹੋਣ ਕਦੇ, ਕੋਈ ਇਸ ਤਰ੍ਹਾਂ ਦੀ ਹੋਈ ਗੱਲਬਾਤ?
ਨਹੀਂ ਜੀ ਨਹੀਂ, ਕੋਈ ਗੱਲਬਾਤ ਨਹੀਂ ਹੋਈ ਇਹੋ ਜੀ। ਸੋਹਲ ਸਾਹਿਬ ਵਧੀਆ ਬੰਦੇ ਸੀ, ਅਸੀਂ ਇਹ ਨਹੀਂ ਕਹਿੰਦੇ ਮਾੜੇ ਸੀ। ਨਾ ਉਹਨਾਂ ਨੇ ਕਿਸੇ ਨੂੰ ਮਾੜਾ ਕਿਹਾ ਤੇ ਨਾ ਚੰਗਾ ਕਿਹਾ ਤੇ ਨਾ ਹੀ ਕੋਈ ਕੰਮ ਕੀਤਾ ਉਹਨਾਂ ਨੇ।
ਅੱਛਾ, ਕੋਈ ਕੰਮ ਵੀ ਨਹੀਂ ਹੋਇਆ?
ਨਾ ਜੀ ਨਾ।
ਤੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਕੰਮਾਂ ਦੀ ਜਿਹੜੀ ਝੜੀ ਲਗਾ ਦਿਆਂਗੇ, ਤੁਸੀਂ ਇੱਕ ਵਾਰੀ ਹਰਮੀਤ ਸੰਧੂ ਨੂੰ ਜਿਤਾ ਦਿਓ।
ਹਾਂਜੀ ਭਾਜੀ, ਇਹ ਤੇ ਬਿਲਕੁਲ ਸਹੀ ਗੱਲ ਹੈ। ਹਰਮੀਤ ਸੰਧੂ ਜੀ ਨੇ ਕੰਮ ਕੀਤੇ ਸੀ, ਕੀਤੇ ਉਹਨਾਂ ਅਕਾਲੀਆਂ ਦੀ ਸਰਕਾਰ 'ਚ ਸੀ। ਹੁਣ ਆਉਣ ਵਾਲਾ ਸਮਾਂ ਵਾ, ਉਹ ਜਿੱਤਣਗੇ ਤੇ ਗਾਂਹ ਵੇਖ ਲਾਂਗੇ। ਅਜੇ ਤੇ 11-12 ਤਰੀਕ ਨੂੰ ਪਤਾ ਲੱਗਣਾ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ ਵਾ।
ਧੰਨਵਾਦ।